FIR ਜੋ ਦਰਜ ਹੋਈ ਹੈ, ਉਸ ਨੂੰ ਲੈ ਕੇ ਹੁਣ ਸਿਆਸਤ ਮੰਗਣੀ ਸ਼ੁਰੂ ਹੋ ਚੁੱਕੀ ਹੈ। ਅੱਜ ਮੁਹਾਲੀ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਬਾਜਵਾ ਦੀ ਪੇਸ਼ੀ ਹੈ। ਅੱਜ ਦੁਪਹਿਰੇ 2 ਵਜੇ ਦਾ ਸਮਾਂ ਹੈ ਜਿਸ ਵੇਲੇ ਪੁਲਿਸ ਦੇ ਸਾਹਮਣੇ ਪੇਸ਼ ਹੋਣਗੇ ਪ੍ਰਤਾਪ ਸਿੰਘ ਬਾਜਵਾ। ਮੁਹਾਲੀ ਫੇਸ 7 ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਜੋ FIR ਦਰਜ ਕੀਤੀ ਗਈ ਹੈ, ਇਨਵੈਸਟੀਗੇਸ਼ਨ ਲਗਾਤਾਰ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਕਈ ਜੋ ਸਵਾਲ ਨੇ ਉਹ ਸਵਾਲ ਕੀਤੇ ਜਾ ਰਹੇ ਨੇ, ਲੇਕਿਨ ਇਲਜ਼ਾਮ ਇਹ ਹੈ ਕਿ ਬਾਜਵਾ ਜੋ ਹੈ ਸਵਾਲਾਂ ਦਾ ਤਸੱਲੀ ਬਖਸ਼ ਜਵਾਬ ਨਹੀਂ ਦੇ ਪਾ ਰਹੇ। ਕਾਂਗਰਸ ਦੇ ਵੱਲੋਂ ਵੀ ਅੱਜ ਸਵੇਰੇ 10 ਵਜੇ ਚੰਡੀਗੜ੍ਹ ਦੇ ਵਿੱਚ ਰੋਸ ਮੁਜ਼ਾਹਰਾ ਕੀਤਾ ਜਾਏਗਾ। ਇਸ ਤੋਂ ਪਹਿਲਾਂ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿ ਚੁੱਕੇ ਸੀ ਕਿ ਜੇ FIR ਦਰਜ ਹੋਈ ਜਾਂ ਕੋਈ ਕਾਰਵਾਈ ਹੋਈ, ਫਿਰ ਇੱਟ ਦੇ ਨਾਲ ਇੱਟ ਖੜਕਾਵਾਂਗੇ। ਤਾਂ ਅੱਜ ਕਾਂਗਰਸ ਦੇ ਵੱਲੋਂ ਵੀ ਚੰਡੀਗੜ੍ਹ ਦੇ ਵਿੱਚ 10 ਵਜੇ ਪ੍ਰੋਟੈਸਟ ਕੀਤਾ ਜਾਏਗਾ।
ਦੂਸਰੇ ਪਾਸੇ ਮੈਂ ਅੱਜ ਮਾਨ ਸਾਹਿਬ ਨੂੰ, ਸੀਐਮ ਪੰਜਾਬ ਨੂੰ ਸੁਣਿਆ ਸੀ ਗੱਲ ਕਹਿੰਦੇ ਹੋਏ ਕਿ ਪ੍ਰਤਾਪ ਸਿੰਘ ਬਾਜਵਾ ਹੁਣ ਵਕੀਲ ਲੱਭਦਾ ਫਿਰਦਾ। ਮੈਂ ਸਾਰੇ ਪੰਜਾਬ ਨੂੰ ਦੱਸਣਾ ਚਾਹੁੰਦਾ ਕਿ ਮਾਨ ਸਾਹਿਬ, ਤੁਸੀਂ ਇੱਕ ਆਦਮੀ ਜਿਹੜਾ ਸੰਦੇਸ਼ ਲੈ ਕੇ ਅਮਨ ਤੇ ਕਾਨੂੰਨ ਦਾ ਲੈ ਕੇ ਆਇਆ, ਤੁਹਾਨੂੰ ਦੱਸਿਆ ਕਿ ਅੱਜ ਪੰਜਾਬ ਦੇ ਹਾਲਾਤ ਕੀ ਨੇ। ਤੁਸੀਂ ਜਿਨ੍ਹਾਂ ਲੋਕਾਂ ਦੇ ਖਿਲਾਫ ਐਕਸ਼ਨ ਲੈਣਾ ਸੀ ਉਹਨਾਂ ਦੇ ਖਿਲਾਫ ਨਹੀਂ ਲਿਆ, ਤੁਸੀਂ ਇੱਕ ਮੈਸੇਂਜਰ ਦੇ ਖਿਲਾਫ ਐਕਸ਼ਨ ਲਿਆ, but you are most welcome.
ਤੇ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਅਸੀਂ ਸੁਣਿਆ ਤੇ ਉਹ ਇਸ ਕਾਰਵਾਈ ਦਾ ਲਗਾਤਾਰ ਵਿਰੋਧ ਵੀ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਤੁਸੀਂ ਜਿਹੜੇ ਲੋਕ ਜ਼ਿੰਮੇਦਾਰ ਲੋਕ ਨੇ, ਜੋ ਮਾਹੌਲ ਖਰਾਬ ਕਰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ, ਸਗੋਂ ਜੋ ਮੈਸੇਂਜਰ ਹੈ, ਜੋ ਤੁਹਾਨੂੰ ਮੈਸੇਜ ਦੇ ਰਿਹਾ, ਜੋ ਤੁਹਾਨੂੰ ਸੂਚਨਾ ਦੇ ਰਿਹਾ, ਉਸ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਰੋਹਿਤ ਬੰਸਲ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਰੋਹਿਤ, ਕੀ ਜਾਣਕਾਰੀ ਹੈ? ਅੱਜ ਜੋ ਹੈ ਪੇਸ਼ੀ ਵੀ ਹੈ ਬਾਜਵਾ ਦੀ ਔਰ ਕਾਂਗਰਸ ਦੇ ਵੱਲੋਂ ਜੋ ਰੋਸ ਮੁਜ਼ਾਹਰਾ ਵੀ ਕੀਤਾ ਜਾਏਗਾ ਔਰ ਬਾਜਵਾ ਦੇ ਵੱਲੋਂ ਵੀ ਖੁਦ ਬਿਆਨ ਸਾਹਮਣੇ ਆਇਆ ਕਿ ਜੋ ਮੈਸੇਂਜਰ ਹੈ ਉਸ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜੋ ਦੋਸ਼ੀ ਨੇ, ਜੋ ਮਾਹੌਲ ਖਰਾਬ ਕਰਦੇ ਨੇ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ।
ਦੇਖੋ, ਬਿਲਕੁਲ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕੱਲ ਰਾਤ ਇੱਕ ਬਿਆਨ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਇੱਕ ਮੈਸੇਂਜਰ ਦਾ ਰੋਲ ਅਦਾ ਕਰ ਰਿਹਾ ਸੀ ਕਿ ਪੰਜਾਬ ਨੂੰ ਸੁਰੱਖਿਅਤ ਰੱਖਿਆ ਜਾ ਸਕੇ, ਪੰਜਾਬ ਨੂੰ ਬਚਾਇਆ ਜਾ ਸਕੇ। ਪਰ ਦੂਸਰੇ ਪਾਸੇ ਕੱਲ੍ਹ ਹੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਾਈਬਰ ਪੁਲਿਸ ਸਟੇਸ਼ਨ ਨੂੰ ਇਹ ਇਤਲਾਹ ਦਿੱਤੀ ਗਈ ਸੀ ਕਿ ਉਹ ਕੱਲ ਯਾਨੀ ਕਿ ਅੱਜ 15 ਤਰੀਕ ਨੂੰ ਠੀਕ 2 ਵਜੇ ਤੁਹਾਡੇ ਕੋਲੇ ਪੇਸ਼ ਹੋਣਗੇ। ਪਰ ਉਸ ਤੋਂ ਪਹਿਲਾਂ ਠੀਕ 11 ਵਜੇ ਕਾਂਗਰਸ ਪਾਰਟੀ ਦੇ ਵੱਲੋਂ ਆਪਣੇ ਵਰਕਰਾਂ ਨੂੰ, ਆਪਣੇ ਜ਼ਿਲ੍ਹਾ ਪ੍ਰਧਾਨਾਂ ਨੂੰ, ਆਪਣੇ ਤਮਾਮ ਹਲਕਾ ਇੰਚਾਰਜਾਂ ਨੂੰ, MLA ਨੂੰ, MP ਨੂੰ ਬੁਲਾ ਲਿਆ ਗਿਆ ਹੈਗਾ ਕਿ ਰੋਸ ਪ੍ਰਦਰਸ਼ਨ ਕੀਤਾ ਜਾਏਗਾ ਕਾਂਗਰਸ ਪਾਰਟੀ ਦੇ ਵੱਲੋਂ, ਇਸ ਕਰਕੇ ਪਾਰਟੀ ਦਫ਼ਤਰ ਇਕੱਠੇ ਹੋ। ਪਰ ਉਸ ਤੋਂ ਪਹਿਲਾਂ ਨਜ਼ਰਾਂ ਬਣੀਆਂ ਰਹਿਣਗੀਆਂ ਇਸ ਘਰ ਦੇ ਉੱਪਰ। ਤੁਸੀਂ ਘਰ ਦੇਖ ਸਕਦੇ ਹੋ, ਇਹ ਪ੍ਰਤਾਪ ਸਿੰਘ ਬਾਜਵਾ ਦੀ ਨਿੱਜੀ ਰਿਹਾਇਸ਼ ਹੈ ਜੋ ਸੈਕਟਰ 8 ਦੇ ਅੰਦਰ ਹੈਗੀ ਔਰ ਇਸੇ ਜਗ੍ਹਾ ਦੇ ਉੱਪਰ ਹੀ ਪ੍ਰਤਾਪ ਸਿੰਘ ਬਾਜਵਾ ਰਹਿੰਦੇ ਨੇ। ਤਾਂ ਉਹਨਾਂ ਦੇ ਵੱਲੋਂ ਅੱਜ ਜਿਹੜਾ ਇਸ ਪੁੱਛਗਿੱਛ ਦੇ ਲਈ ਪੇਸ਼ ਹੋਇਆ ਜਾਣਾ, ਪਰ ਉਸ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਸ਼ਾਇਦ ਜਾਣਗੇ ਕਾਂਗਰਸ ਆਫਿਸ। ਪਰ ਨਾਲ ਦੀ ਨਾਲ ਹੀ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਇਹ ਜਿੱਥੇ ਕੱਲ FIR ਲੈਣ ਦੇ ਲਈ ਪ੍ਰਤਾਪ ਸਿੰਘ ਬਾਜਵਾ ਨੂੰ ਕਾਫੀ ਜਦੋਜਹਿਦ ਕਰਨੀ ਪਈ ਔਰ ਉਹਨਾਂ ਨੇ ਰੁਖ ਕੀਤਾ ਸੀ ਮੋਹਾਲੀ ਕੋਰਟ ਦਾ, ਤਾਂ ਅੱਜ ਵੀ ਕੁਝ ਅਜਿਹਾ ਹੀ ਜਿਹੜਾ ਰੁਖ ਹੈਗਾ ਉਹ ਕੀਤਾ ਜਾ ਸਕਦਾ ਪੰਜਾਬ ਹਰਿਆਣਾ ਹਾਈ ਕੋਰਟ ਦਾ। ਤਾਂ ਇਸ ਜਿਹੜੀ FIR ਹੈ ਉਸ ਨੂੰ ਕੁਐਸ਼ ਕਰਾਉਣ ਦੇ ਲਈ ਔਰ ਨਾਲ ਦੀ ਨਾਲ ਜਿਹੜੀ ਇਸ ਮਾਮਲੇ ਦੇ ਵਿੱਚ ਐਂਟੀਸਪੇਟਰੀ ਬੇਲ ਹੈ ਜਿਹੜੀ ਉਹ ਵੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਮੰਗੀ ਜਾ ਸਕਦੀ ਹੈ।
ਜੀ ਜੀ
ਜੀ
ਠੀਕ ਹੈ, ਪ੍ਰਤਾਪ ਸਿੰਘ ਬਾਜਵਾ ਆਪਣੀ ਜਗ੍ਹਾ ਠੀਕ ਹੋ ਸਕਦੇ ਨੇ, ਲੇਕਿਨ ਇਹ ਵੀ ਤਾਂ ਠੀਕ ਹੈ ਨਾ ਕਿ ਰੀਜ਼ਨੇਬਲ ਗਰਾਊਂਡਸ ਨੇ ਫੈਕਟਸ ਸਾਰੇ ਜਾਣਨ ਦੇ ਲਈ, ਤੇ ਉਹ ਜਿਹੜੇ ਅਗਰ ਕੋਈ ਇਨਵੈਸਟੀਗੇਸ਼ਨ ਹੋ ਰਹੀ ਹੈ ਉਸਦਾ ਪਾਰਟ ਬਣ ਕੇ ਪੂਰਾ ਸਹਿਯੋਗ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਕਰਨਾ ਚਾਹੀਦਾ ਹੈ। ਰੀਜ਼ਨੇਬਲ ਗਰਾਊਂਡਸ ਤੇ ਅਗਰ ਕੁਐਸਚਨ ਕੀਤੇ ਜਾ ਰਹੇ ਨੇ ਤਾਂ ਰੀਜ਼ਨੇਬਲ ਗਰਾਊਂਡਸ ਤੇ ਜ਼ਿੰਮੇਵਾਰੀ ਪ੍ਰਤਾਪ ਸਿੰਘ ਬਾਜਵਾ ਦੀ ਵੀ ਬਣਦੀ ਹੈ ਕਿ ਹਰ ਸਵਾਲ ਦਾ ਜਵਾਬ ਜੋ ਹੈ ਦਿੱਤਾ ਜਾਏ ਕਿ ਇਨਫੋਰਮੇਸ਼ਨ ਕਿੱਥੋਂ ਮਿਲੀ ਹੈ, ਕਿਸ ਆਧਾਰ ਤੇ ਉਹਨਾਂ ਨੇ ਇਹ ਬਿਆਨ ਦਿੱਤਾ, ਉਸਦਾ ਕੋਈ ਆਧਾਰ ਦੇ ਨਹੀਂ ਪਾ ਰਹੇ ਬਾਜਵਾ।
ਦੇਖੋ ਗਗਨ, ਹੁੰਦਾ ਕੀ ਹੈ ਨਾ, ਦੋ ਚੀਜ਼ਾਂ ਹੁੰਦੀਆਂ। ਪਹਿਲੀ ਗੱਲ, ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਨਵੈਸਟੀਗੇਸ਼ਨ ਅੱਜ ਜੁਆਇਨ ਕੀਤੀ ਜਾ ਰਹੀ ਹੈ, ਕਿਉਂਕਿ ਕੱਲ੍ਹ ਹੀ ਉਹਨਾਂ ਦੇ ਵਕੀਲ ਨੇ ਇਹ ਭਰੋਸਾ ਦਿੱਤਾ ਸੀ ਕਿ ਪ੍ਰਤਾਪ ਸਿੰਘ ਬਾਜਵਾ 2 ਵਜੇ ਕੱਲ੍ਹ ਪੇਸ਼ ਹੋਣਗੇ, ਕਿਉਂਕਿ ਅੱਜ ਬਹੁਤ ਘੱਟ ਸਮਾਂ ਸੀ, ਦੇਰ ਰਾਤ ਤੱਕ ਉਹਨਾਂ ਨੂੰ ਸੰਮਣ ਸੀ ਜਿਹੜੇ ਉਹ ਦੇਣ ਦੇ ਲਈ ਪੁਲਿਸ ਪਹੁੰਚੀ ਸੀ, ਇਸ ਕਰਕੇ ਉਹ ਅੱਜ ਨਹੀਂ ਆ ਸਕਦੇ, ਪਰ ਕੱਲ੍ਹ ਉਹ ਆਉਣਗੇ। ਯਾਨੀ ਕਿ ਅੱਜ 15 ਅਪ੍ਰੈਲ ਨੂੰ ਉਹ ਕਹਿ ਲਈਏ ਕਿ ਜਿਹੜੇ ਉਹਨਾਂ ਸੰਮਨਾਂ ਦਾ ਜਵਾਬ ਦੇਣ ਦੇ ਲਈ ਜਿਹੜੀ ਪੁੱਛਗਿੱਛ ਆ ਉਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚਣਗੇ। ਦੂਜੀ ਗੱਲ ਹੁੰਦੀ ਹੈ ਮਾਮਲਾ ਰਿਸੋਰਸ ਦਾ। ਬਹੁਤ ਵਾਰ ਹੁੰਦਾ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਬਹੁਤ ਸਾਰੇ ਸੋਰਸ ਦੇ ਹਵਾਲੇ ਤੋਂ ਚਲਾਈਆਂ ਜਾਂਦੀਆਂ ਨੇ ਜਾਂ ਬਹੁਤ ਸਾਰੇ ਸੋਰਸ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਜਾਂਦੀ ਹੈ, ਔਰ ਇਹ ਸੋਰਸ ਨੂੰ ਰਿਵੀਲ ਕਰਨਾ ਜਾਂ ਨਹੀਂ ਕਰਨਾ ਇਹ ਉਸ ਵਿਅਕਤੀ ਦੀ ਮਰਜ਼ੀ ਹੁੰਦੀ ਹੈ। ਹਾਂ, ਦੂਸਰੀ ਚੀਜ਼ ਹੁੰਦੀ ਹੈ ਕਿ ਤੁਸੀਂ ਕਾਨੂੰਨੀ ਸਹਾਰਾ ਜਿਹੜਾ ਉਹ ਲੈ ਸਕਦੇ ਹੋ। ਅੱਗੇ ਕਾਨੂੰਨ ਨੇ ਦੇਖਣਾ ਕਿ ਇਹ ਚੀਜ਼ ਨੂੰ ਰਿਵੀਲ ਕਿਸ ਤਰੀਕੇ ਦੇ ਨਾਲ ਕਰਾਉਣਾ ਹੈਗਾ ਔਰ ਕਿਹੜੀਆਂ ਇਹ ਜਿਹੀਆਂ ਚੀਜ਼ਾਂ ਹੋਣਗੀਆਂ ਜਿਹੜੀਆਂ ਕੋਰਟ ਕਚਹਿਰੀ ਦੇ ਵਿੱਚ ਜਾ ਕੇ ਖਤਮ ਹੁੰਦੀਆਂ ਨੇ। ਤਾਂ ਇਸੇ ਕਰਕੇ ਹੈ ਕਿ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਮੈਂ ਆਪਣੇ ਬਿਆਨ ਤੇ ਕਾਇਮ ਹਾਂ, ਪਰ ਮੈਂ ਦੂਸਰੀ ਗੱਲ ਕਿ ਮੈਂ ਜਿਹੜਾ ਆਪਣਾ ਰਿਸੋਰਸ ਹੈ ਉਸ ਨੂੰ ਰਿਵੀਲ ਨਹੀਂ ਕਰਾਂਗਾ, ਕਿਉਂਕਿ ਬਹੁਤ ਸਾਰੀਆਂ ਅਜਿਹੇ ਵਿਅਕਤੀ ਹੁੰਦੇ ਨੇ ਜਿਹੜੇ ਭਰੋਸੇ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਦੱਸਦੇ ਨੇ। ਜੇਕਰ ਤੁਸੀਂ ਉਹਨਾਂ ਦਾ ਨਾਮ ਲੈ ਕੇ ਗੱਲ ਕਰੋਗੇ ਕਿ ਫਲਾਨੇ ਬੰਦੇ ਨੇ ਜਾਣਕਾਰੀ ਦਿੱਤੀ ਹੈ, ਤੇ ਇੱਕ ਤਰੀਕੇ ਦੇ ਨਾਲ ਉਹਨਾਂ ਦੀ ਵਿਸ਼ਵਾਸ ਤੋੜਨ ਵਾਲੀ ਗੱਲ ਹੋ ਜਾਂਦੀ ਹੈ, ਔਰ ਸ਼ਾਇਦ ਇਹੀ ਕਾਰਨ ਹੈ ਕਿ ਪ੍ਰਤਾਪ ਸਿੰਘ ਬਾਜਵਾ ਉਸ ਚੀਜ਼ ਨੂੰ ਰਿਵੀਲ ਹੈ ਜਿਹੜੇ ਉਹ ਕਰਦੇ ਹੋਏ ਨਜ਼ਰ ਨਹੀਂ ਆ ਰਹੇ ਨੇ।
ਫਿਲਹਾਲ FIR ਦੀ ਕਾਪੀ ਜੋ ਹੈ ਉਹ ਬਾਜਵਾ ਦੇ ਵਕੀਲਾਂ ਨੂੰ ਦੇ ਦਿੱਤੀ ਗਈ ਹੈ।
ਜੀ
ਹਾਈ ਕੋਰਟ ਦਾ ਰੁਖ ਕਰਨ ਦੀ ਤਿਆਰੀ ਹੈ ਹੁਣ ਬਾਜਵਾ ਦੀ।
ਦੇਖੋ, ਹਾਲੇ ਤੱਕ ਉਹਨਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਨਹੀਂ ਗਿਆ, ਪਰ ਜੋ ਜਾਣਕਾਰੀ ਮਿਲ ਰਹੀ ਹੈ ਕਿ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦਾ ਵੀ ਰੁਖ ਕੀਤਾ ਜਾ ਸਕਦਾ ਹੈ ਇਸ ਮਾਮਲੇ ਦੇ ਵਿੱਚ, ਚਾਹੇ ਕਹਿ ਲਈਏ ਕਿ ਐਂਟੀਸਪੇਟਰੀ ਬੇਲ ਹੋਵੇ, ਚਾਹੇ ਇਸ ਮਾਮਲੇ ਦੀ ਜਿਹੜੀ FIR ਆ ਉਸ ਨੂੰ ਰੱਦ ਕਰਨ ਦਾ ਮਾਮਲਾ ਹੋਵੇ। ਅਜੇ ਇਹ ਦੇ ਵਿੱਚ ਜਿਹੜੀ ਕੋਸ਼ਿਸ਼ ਆ ਉਹ ਹੋ ਸਕਦੀ ਹੈ ਕਿ ਰੁਖ ਉਸ ਪਾਸੇ ਕੀਤਾ ਜਾਵੇ ਤਾਂ ਕਿ ਇਸ ਪੂਰੇ ਕੇਸ ਨੂੰ ਲੀਗਲ ਤਰੀਕੇ ਦੇ ਨਾਲ ਵੀ ਨਿਪਟਿਆ ਜਾ ਸਕੇ, ਕਿਉਂਕਿ ਜਿੱਥੇ ਕੱਲ ਮੋਹਾਲੀ ਕੋਰਟ ਦਾ ਰੁਖ ਕੀਤਾ ਤਾਂ FIR ਦੀ ਕਾਪੀ ਮਿਲੀ, ਤਾਂ ਅੱਜ ਇਸ FIR ਨੂੰ ਰੱਦ ਕਰਾਉਣ ਦੇ ਲਈ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਹੈ ਜਿਹੜਾ ਉਹ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕੀਤਾ ਜਾ ਸਕਦਾ, ਕਿਉਂਕਿ FIR ਦੀ ਕਾਪੀ ਪੜਨ ਤੋਂ ਬਾਅਦ ਹੀ ਕੋਈ ਗਰਾਊਂਡ ਤੈਅ ਕੀਤੇ ਜਾਂਦੇ ਆ ਕਿ ਕਿਸ ਆਧਾਰ ਤੇ ਜਿਹੜੀ ਕਾਰਵਾਈ ਉਹ ਕਰਵਾਈ ਜਾਵੇ ਜਾਂ ਕਿਸ ਆਧਾਰ ਤੇ ਜਿਹੜਾ ਕਾਨੂੰਨ ਦਾ ਸਹਾਰਾ ਹੈਗਾ ਉਹ ਲਿਆ ਜਾ ਸਕਦਾ ਹੈ। ਜੀ
ਅੱਛਾ, FIR ਰੱਦ ਹੋਣ ਦੀ ਸੂਰਤ ਦੇ ਵਿੱਚ ਜਾਂ ਰੱਦ ਨਹੀਂ ਹੋਣ ਦੀ ਸੂਰਤ ਦੇ ਵਿੱਚ, ਦੋਹਾਂ ਹੀ ਸੂਰਤਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਗਰਮਾ ਸਕਦਾ ਹੈ?
ਦੇਖੋ, FIR ਜੇਕਰ ਰੱਦ ਹੁੰਦੀ ਹੈ ਤਾਂ ਸਾਫ਼ ਤਰੀਕੇ ਦੇ ਨਾਲ ਹੈ ਕਿ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਇੱਕ ਤਰੀਕੇ ਦੇ ਕਹਿ ਲਈਏ ਕਿ ਇਹਨਾਂ ਝੰਜਟਾਂ ਤੋਂ ਨਿਕਲਦੇ ਹੋਏ ਨਜ਼ਰ ਆਉਣਗੇ। ਪਰ ਜੇਕਰ FIR ਰੱਦ ਨਹੀਂ ਹੁੰਦੀ ਹੈ ਔਰ ਇਸ ਮਾਮਲੇ ਦਾ ਅੱਗੇ ਪ੍ਰੋਸੀਡਿੰਗ ਹੁੰਦੀ ਹੈ ਤਾਂ ਦੇਖਣਾ ਹੋਏਗਾ ਕਿ ਇਨਕੁਆਇਰੀ ਦੇ ਦੌਰਾਨ ਕਿਸ ਤਰੀਕੇ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਪੇਸ਼ ਹੁੰਦੇ ਨੇ, ਕਿ ਇਨਕੁਆਇਰੀ ਦੇ ਦੌਰਾਨ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ ਜਾਂ ਨਹੀਂ, ਕਿਉਂਕਿ ਪੁਲਿਸ ਦੇ ਹੱਥ ਬਹੁਤ ਚੀਜ਼ਾਂ ਹੁੰਦੀਆਂ ਨੇ ਕਿ ਕੀ ਕੇਵਲ ਪੁੱਛਗਿੱਛ ਕਰਕੇ ਛੱਡਿਆ ਜਾ ਸਕਦਾ ਹੈਗਾ ਜਾਂ ਇਹਨਾਂ ਦੀ ਗ੍ਰਿਫਤਾਰੀ ਪਾਉਣਾ ਉਹਨਾਂ ਨੂੰ ਲੱਗਦਾ ਕਿ ਲਾਜ਼ਮੀ ਹੈਗਾ, ਕਿਉਂਕਿ ਬਹੁਤ ਵਾਰ ਹੁੰਦਾ ਕਿ ਜਦੋਂ ਤੁਸੀਂ ਪੁੱਛਗਿੱਛ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ ਤਾਂ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ ਹੈਗਾ ਤਾਂ ਕਿ ਤੁਹਾਡਾ ਰਿਮਾਂਡ ਲੈ ਕੇ ਤੁਹਾਨੂੰ ਲੰਮੇ ਦਿਨਾਂ ਤੱਕ ਰੱਖਿਆ ਜਾ ਸਕੇ। ਤਾਂ ਅਜਿਹੇ ਦੇ ਵਿੱਚ ਦੇਖਣਾ ਹੋਏਗਾ ਕਿ ਪੁਲਿਸ ਦੀ ਕਾਰਵਾਈ ਕੀ ਰਹਿੰਦੀ ਹੈ, ਕਿ ਬਾਜਵਾ ਨੂੰ ਬਾਰ-ਬਾਰ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ ਹੈ, ਕਿ ਬਾਜਵਾ ਨੂੰ ਪਹਿਲੀ ਵਾਰ ਪੁੱਛਗਿੱਛ ਤੋਂ ਬਾਅਦ ਹੀ ਕਹਿ ਲਈਏ ਕਿ ਰਾਹਤ ਕੋਈ ਮਿਲਦੀ ਹੋਈ ਨਜ਼ਰ ਆਉਂਦੀ ਹੈ। ਇਹ ਚੀਜ਼ਾਂ ਨੇ ਜਿਹੜੀਆਂ ਤਮਾਮ ਦੇਖਣੀਆਂ ਹੋਣਗੀਆਂ। ਪਰ ਜਿਸ ਤਰੀਕੇ ਦੇ ਨਾਲ IT act ਲਗਾਇਆ ਗਿਆ ਹੈਗਾ, ਇਸ ਦੇ ਅਧੀਨ ਜਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਨੇ ਉਹ ਗੈਰ ਜ਼ਮਾਨਤੀ ਧਾਰਾਵਾਂ ਨੇ, ਪਰ ਇਹ ਧਾਰਾਵਾਂ ਕੋਰਟ ਦੇ ਵਿੱਚ ਕਿੰਨਾ ਚਿਰ ਟਿਕ ਪਾਉਂਦੀਆਂ ਨੇਗੀਆਂ, ਇਹਨਾਂ ਚੀਜ਼ਾਂ ਤੋਂ ਵੀ ਖਾਸ ਤਰੀਕੇ ਦੇ ਨਾਲ ਖਿਆਲ ਆ ਜਿਹੜਾ ਉਹ ਰੱਖਣਾ ਹੋਏਗਾ ਕਿ ਪੁਲਿਸ ਦੇ ਵੱਲੋਂ ਪ੍ਰੋਸੀਡਿੰਗ ਹੈ ਜਿਹੜੀ ਉਹ ਕਿਸ ਤਰੀਕੇ ਦੇ ਨਾਲ ਰਹਿੰਦੀ ਹੈ ਔਰ ਪੁੱਛਗਿੱਛ ਦਾ ਕੰਮ ਕਿਸ ਤਰੀਕੇ ਨਾਲ ਰਹਿੰਦਾ।
ਜੀ
ਜੀ
ਬਿਲਕੁਲ, ਹੁਣ ਪ੍ਰਤਾਪ ਸਿੰਘ ਬਾਜਵਾ ਦੀ ਮੁਸ਼ਕਲਾਂ ਵਧਦੀਆਂ ਨੇ ਜਾਂ ਘਟਦੀਆਂ ਨੇ, ਇਹ ਜੋ ਹੈ ਹੁਣ ਅਦਾਲਤ ਤੱਕ, ਜੇ ਅਦਾਲਤ ਦੇ ਬਰੂਹਾਂ ਤੱਕ ਮਾਮਲਾ ਪਹੁੰਚ ਜਾਂਦਾ ਹੈ, ਡਿਸਾਈਡ ਹੋ ਜਾਏਗਾ। ਲੇਕਿਨ ਇਸ ਦੇ ਨਾਲ ਹੀ ਕਾਂਗਰਸ ਦੇ ਵੱਲੋਂ ਵੱਖਰੇ ਤੌਰ ਤੇ ਰਣਨੀਤੀ ਉਲੀਕੀ ਗਈ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਤਾਂ ਪਹਿਲਾਂ ਹੀ ਕਹਿਤਾ ਸੀ ਕਿ ਜੇ ਕੋਈ ਕਾਰਵਾਈ ਹੋਈ ਤਾਂ ਇੱਟ ਦੇ ਨਾਲ ਇੱਟ ਖੜਕਾ ਦਾਂਗੇ, ਤਾਂ ਅੱਜ ਪ੍ਰੋਟੈਸਟ ਵੀ ਕਰਨ ਦੀ ਰਣਨੀਤੀ ਹੈ ਅਰਥੀ ਫੂਕ ਮੁਜ਼ਾਹਰੇ।
ਦੇਖੋ, ਅੱਜ ਠੀਕ 11 ਵਜੇ ਕਾਂਗਰਸ ਆਫਿਸ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਚਾਹੇ ਉਹਨਾਂ ਦੇ ਬਾਕੀ ਕਾਂਗਰਸ ਦੇ ਸਾਥੀ ਹੋਣ, ਉਹ ਅੱਜ ਇੱਕ ਮੰਚ ਤੇ ਇਕੱਠਾ ਹੋ ਰਹੇ ਨੇ, ਕਿਉਂਕਿ ਕਾਂਗਰਸ ਨੂੰ ਇੱਕ ਬੂਸਟ ਦੇਣ ਦਾ ਕੰਮ ਇੱਕ ਤਰੀਕੇ ਦੇ ਨਾਲ ਇਸ ਜਿਹੜੀ ਪੂਰੀ ਘਟਨਾ ਨੇ ਕੀਤਾ ਹੈਗਾ। ਔਰ ਉਸ ਤੋਂ ਬਾਅਦ ਹੁਣ ਕਾਂਗਰਸ ਹੈ ਜਿਹੜੀ ਉਹਨਾਂ ਦੇ ਵੱਲੋਂ ਇੱਕ ਰੋਸ ਪ੍ਰਦਰਸ਼ਨ ਸੜਕਾਂ ਦੇ ਉੱਪਰ ਉਤਰ ਕੇ ਮੁਜ਼ਾਹਰੇ ਜਿਹੜੇ ਕੀਤੇ ਜਾ ਸਕਦੇ। ਇੱਕ ਪਾਸੇ ਜਿੱਥੇ ਕਿਹਾ ਗਿਆ ਕਿ ਸੀਐਮ ਹਾਊਸ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਪੁੱਛਗਿੱਛ ਸਮੇਂ ਜਿਹੜੀ ਤਮਾਮ ਲੀਡਰਸ਼ਿਪ ਹੈ ਉਹ ਉਸ ਜਗ੍ਹਾ ਤੇ ਵੀ ਪਹੁੰਚ ਸਕਦੀ ਹੈ ਜਿਸ ਜਗ੍ਹਾ ਦੇ ਉੱਪਰ ਇਹ ਪੁੱਛਗਿੱਛ ਹੋਣੀ ਹੈ। ਅਜਿਹੇ ਦੇ ਵਿੱਚ ਦੇਖਣਾ ਹੋਏਗਾ ਕਿ ਕੀ ਪ੍ਰਤਾਪ ਸਿੰਘ ਬਾਜਵਾ ਜਦੋਂ ਅੱਜ ਪਹੁੰਚਣਗੇ, ਕਿੰਨੇ ਕੁ ਕਾਂਗਰਸ ਦੇ ਲੀਡਰ ਨੇ ਜਿਹੜੇ ਉਸ ਜਗ੍ਹਾ ਦੇ ਉੱਪਰ ਬੈਠਦੇ ਨੇਗੇ ਔਰ ਨਾਲ ਦੀ ਨਾਲ ਉੱਥੇ ਬੈਠ ਕੇ ਇੰਤਜ਼ਾਰ ਕਰਦੇ ਨੇ ਕਿ ਜਿੰਨੀ ਦੇਰ ਤੱਕ ਬਾਜਵਾ ਤੋਂ ਪੁੱਛਗਿੱਛ ਹੋਏਗੀ ਉਨੀ ਦੇਰ ਤੱਕ ਉਹ ਉਸੇ ਹਾਲ ਦੇ ਬਾਹਰ ਬੈਠਣਗੇ, ਉਸੇ ਸੜਕ ਦੇ ਉੱਪਰ ਬੈਠਣਗੇ। ਇਹ ਦੇਖਣਾ ਹੋਏਗਾ ਕਿ ਪ੍ਰਦਰਸ਼ਨ ਦਾ ਜਿਹੜੀ ਰੂਪਰੇਖਾ ਉਹ ਕਿਸ ਤਰੀਕੇ ਨਾਲ ਰਹਿੰਦੀ ਹੈ। ਪਰ ਕਾਂਗਰਸ ਦੇ ਵੱਲੋਂ ਰੂਪਰੇਖਾ ਜ਼ਰੂਰ ਉਲੀਕ ਲਈ ਗਈ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਦੇ ਵਿੱਚ ਜਿਹੜੇ ਪ੍ਰਦਰਸ਼ਨ ਨੇ ਉਹ ਉਹਨਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਪਰ ਕੀਤੇ ਜਾਣਗੇ। ਜੀ
ਬਿਲਕੁਲ, ਫਿਲਹਾਲ ਮਤਲਬ ਇੱਕ ਸਵਾਲ ਵੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਜੋ ਬਿਆਨ ਦਿੱਤਾ ਸੀ, ਇੱਕ ਵੀਡੀਓ ਸੰਦੇਸ਼, ਤੁਹਾਨੂੰ ਯਾਦ ਹੋਏਗਾ ਕਿ ਪਰਸੋਂ ਇੱਕ ਵੀਡੀਓ ਸੰਦੇਸ਼ ਆਇਆ ਸੀ ਬਾਜਵਾ ਦੇ ਇਸੇ ਬਿਆਨ ਤੋਂ ਬਾਅਦ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਇਨਫੋਰਮੇਸ਼ਨ ਕੇਂਦਰੀ ਏਜੰਸੀਆਂ ਦੇ ਕੋਲ ਨਹੀਂ ਹੈ, ਜਿਹੜੀ ਇਨਫੋਰਮੇਸ਼ਨ ਇੰਟੈਲੀਜੈਂਸ ਦੇ ਕੋਲ ਨਹੀਂ ਹੈ, ਪ੍ਰਤਾਪ ਸਿੰਘ ਬਾਜਵਾ ਦੇ ਕੋਲ ਕਿਵੇਂ ਹੈ?
ਦੇਖੋ ਗਗਨ, ਇਹਨਾਂ ਚੀਜ਼ਾਂ ਦੇ ਜਵਾਬ ਤਾਂ ਪ੍ਰਤਾਪ ਸਿੰਘ ਬਾਜਵਾ ਹੀ ਦੇ ਪਾਉਣਗੇ ਕਿ ਜਿਹੜੀ ਉਹਨਾਂ ਕੋਲ ਇਨਫੋਰਮੇਸ਼ਨ ਹੈ ਉਸ ਦਾ ਰਿਸੋਰਸ ਉਹਨਾਂ ਨੇ ਰਿਵੀਲ ਕਰਨਾ ਜਾਂ ਨਹੀਂ ਕਰਨਾ, ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਆ ਉਹ ਕਿਸ ਆਧਾਰ ਤੇ ਹੈ, ਕਿਸ ਏਜੰਸੀ ਦੇ ਆਧਾਰ ਤੇ ਹੈ। ਪਰ ਬਕਾਇਦਾ ਤੌਰ ਤੇ ਉਹਨਾਂ ਨੇ ਕਿਹਾ ਕਿ ਦੇਸ਼ ਦੇ ਗ੍ਰਹਿ ਮੰਤਰਾਲੇ ਕੋਲ ਇਸ ਚੀਜ਼ ਦੀ ਜਾਣਕਾਰੀ ਹੈ, ਤਾਂ ਅਜਿਹੇ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਕੋਲ ਉਹ ਜਾਣਕਾਰੀ ਕਿਵੇਂ ਆਉਂਦੀ ਹੈ ਜਾਂ ਪ੍ਰਤਾਪ ਸਿੰਘ ਬਾਜਵਾ ਦੇ ਕੋਲ ਉਹ ਜਾਣਕਾਰੀ ਕਿਹੜੇ ਰਿਸੋਰਸ ਤੋਂ ਹੈ, ਇਹ ਤਾਂ ਜਿਹੜੀ ਕਹ ਲਈਏ ਕਿ ਇੱਕ ਜਾਂਚ ਦਾ ਵਿਸ਼ਾ ਔਰ ਜਾਂਚ ਦੇ ਵਿੱਚ ਹੀ ਜਿਹੜੀਆਂ ਇਹ ਚੀਜ਼ਾਂ ਸਪਸ਼ਟ ਹੋ ਸਕਦੀਆਂ ਨੇ। ਪਰ ਸਿੱਧੇ ਤੌਰ ਤੇ ਦੇਖੀਏ ਤਾਂ ਪ੍ਰਤਾਪ ਸਿੰਘ ਬਾਜਵਾ ਪੁਰਾਣੇ ਸਿਆਸਤਦਾਨ ਨੇ ਔਰ ਉਹਨਾਂ ਨੇ ਦੇਖਣਾ ਕਿ ਇਹਨਾਂ ਚੀਜ਼ਾਂ ਨੂੰ ਕਿਵੇਂ ਡੀਲ ਕਰਨਾ, ਕਿਉਂਕਿ ਸਵਾਲ ਜਵਾਬ ਉਹਨਾਂ ਤੋਂ ਇਸੇ ਤਰੀਕੇ ਨਾਲ ਹੋਣਗੇ ਕਿ ਕਿਹੜੀ ਉਹ ਇਨਫੋਰਮੇਸ਼ਨ ਸੀ ਜਿਸ ਦੇ ਆਧਾਰ ਦੇ ਉੱਪਰ ਤੁਸੀਂ ਇਹ ਬਿਆਨ ਦਿੱਤਾ। ਪਰ ਪ੍ਰਤਾਪ ਸਿੰਘ ਬਾਜਵਾ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਮੈਂ ਇਹ ਰਿਸੋਰਸ ਰਿਵੀਲ ਨਹੀਂ ਕਰਾਂਗਾ ਔਰ ਅੱਗੇ ਦੇਖਣਾ ਹੋਏਗਾ ਕਿ ਕੀ ਉਹ ਸੋਰਸ ਨੂੰ ਲੈ ਕੇ ਕੋਈ ਚਰਚਾ ਕਰਦੇ ਨੇ ਜਾਂ ਨਹੀਂ ਕਰਦੇ। ਜੀ।
ਬਿਲਕੁਲ ਜ਼ਾਹਿਰ ਜਿਹੀ ਗੱਲ ਹੈ। ਅੱਛਾ, ਪੇਸ਼ੀ ਕਿੰਨੇ ਵਜੇ ਹੈ? ਕਿੰਨੇ ਵਜੇ ਪੇਸ਼ ਹੋਣਾ ਬਾਜਵਾ ਨੇ?
ਠੀਕ ਠੀਕ 2 ਵਜੇ ਮੋਹਾਲੀ ਦੇ ਫੇਸ 7 ਦੇ ਵਿੱਚ ਜੋ ਸਾਈਬਰ ਪੁਲਿਸ ਸਟੇਸ਼ਨ ਮੋਹਾਲੀ ਬਣਿਆ ਹੋਇਆ, ਉਸ ਜਗ੍ਹਾ ਦੇ ਉੱਪਰ ਜਿਹੜੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ।
ਠੀਕ
ਹੁਣ ਦੇਖਣਾ ਹੋਏਗਾ ਕਿ ਉਹ ਕਿੰਨੇ ਵਜੇ ਤੱਕ ਉਸ ਜਗ੍ਹਾ ਦੇ ਉੱਪਰ ਪਹੁੰਚਦੇ ਨੇ।
ਠੀਕ
ਕੱਲ 12 ਵਜੇ ਦਾ ਟਾਈਮ ਦਿੱਤਾ ਗਿਆ ਸੀ, ਪਰ ਉਹਨਾਂ ਦੇ ਵਕੀਲ ਵੱਲੋਂ ਅੱਜ ਦਾ ਟਾਈਮ ਹੈ ਜਿਹੜਾ ਉਹ ਲੈ ਲਿਆ ਗਿਆ ਸੀ।
ਹੂੰ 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 ਤੇ ਪ੍ਰੋਟੈਸਟ ਦੀ ਰਣਨੀਤੀ ਕਿੰਨੇ ਵਜੇ ਦੀ ਹੈ ਕਾਂਗਰਸ ਦੀ?
ਜੀ। ਠੀਕ 11 ਵਜੇ ਗਗਨ, ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਜਾਣਕਾਰੀ ਦਿੱਤੀ ਹੈ ਕਿ ਪਹਿਲਾਂ 11 ਵਜੇ ਕਾਂਗਰਸ ਆਫਿਸ ਹੈ ਜਿਹੜੀ ਉਹ ਇਕੱਠੇ ਹੋਣਗੇ ਤਮਾਮ ਲੀਡਰ ਔਰ ਉਸ ਤੋਂ ਬਾਅਦ ਜਿਹੜੀ ਅੱਗੇ ਦੀ ਰਣਨੀਤੀ ਉਹ ਬਣਾਈ ਜਾਏਗੀ ਕਿ ਕਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਰੱਖਣਾ ਔਰ ਕਿੰਨੇ ਕਿੰਨੇ ਕੁ ਵਜੇ ਦਾ ਜਿਹੜਾ ਟਾਈਮ ਉਹ ਰੱਖਣਾ। ਪਰ 11 ਵਜੇ ਇੱਕ ਵਾਰੀ ਇਕੱਠੇ ਹੋਣ ਦੀ ਜਿਹੜੀ ਰਣਨੀਤੀ ਆ ਉਹ ਤਿਆਰ ਕੀਤੀ ਗਈ ਹੈ।
ਠੀਕ, ਇਕੱਠੇ ਹੋਣ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ, ਡਿਟੇਲ ਦੀ ਜਾਣਕਾਰੀ ਤੁਸੀਂ ਦਿੱਤੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ।